ਆਲ ਇੰਡੀਆ ਕਾਂਗਰਸ ਬਿਰਗੇਡ ਦੇ ਕਿਸਾਨ ਸੈੱਲ ਦੇ ਪੰਜਾਬ ਪ੍ਰਧਾਨ ਪਲਵਿੰਦਰ ਸਿੰਘ ਪਾਲੀ ਮਜੀਠਾ ਐਕਸ਼ਨ ਮੋਡ 'ਚ ਦਿਖਾਈ ਦੇ ਰਹੇ ਨੇ। ਉਹ ਲਗਾਤਾਰ ਪੰਜਾਬ 'ਚ ਕਿਸਾਨ ਸੈੱਲ ਨੂੰ ਮਜ਼ਬੂਤ ਕਰਨ 'ਚ ਲੱਗੇ ਹੋਏ ਨੇ। ਇਸੇ ਕੜੀ ਦੇ ਤਹਿਤ ਹੀ ਉਹ ਅੱਜ ਅੰਮ੍ਰਿਤਸਰ ਦੇ ਪਿੰਡ ਜਸਰਾਓ 'ਚ ਪਹੁੰਚੇ, ਜਿੱਥੇ ਉਹਨਾਂ ਨੇ ਜੋਗਾ ਸਿੰਘ ਭੁੱਲਰ ਨਾਮਕ ਨੌਜਵਾਨ ਨੂੰ ਕਿਸਾਨ ਸੈੱਲ 'ਚ ਮੀਤ ਪ੍ਰਧਾਨ ਪੰਜਾਬ ਦੇ ਅਹੁਦੇ ਨਾਲ ਨਿਵਾਜਿਆ। ਇਸ ਮੌਕੇ ਤੇ ਸਮਾਗਮ 'ਚ ਸੈਂਕੜੇ ਵਰਕਰਾਂ ਨੇ ਹਾਜ਼ਰੀ ਭਰੀ ਤੇ ਪਾਲੀ ਮਜੀਠਾ ਦੇ ਵਿਚਾਰ ਸੁਣੇ। ਪਾਲੀ ਮਜੀਠਾ ਨੇ ਜੋਗਾ ਸਿੰਘ ਭੁੱਲਰ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ, ਜਿਸ ਉਪਰੰਤ ਜੋਗਾ ਸਿੰਘ ਭੁੱਲਰ ਨੇ ਵੀ ਪਾਲੀ ਮਜੀਠਾ ਤੇ ਉਹਨਾਂ ਨਾਲ ਆਏ ਐਸਸੀ ਵਿੰਗ ਦੇ ਪੰਜਾਬ ਪ੍ਰਧਾਨ ਰਮੇਸ਼ ਸਿੰਘ ਮਾਨਾਵਾਲਾ ਨੂੰ ਸਨਮਾਨਿਤ ਕੀਤਾ। ਮੀਡੀਆ ਨਾਲ ਗੱਲਬਾਤ ਦੌਰਾਨ ਜਿੱਥੇ ਪਾਲੀ ਮਜੀਠਾ ਨੇ ਕਿਹਾ ਕਿ ਉਹ ਪੰਜਾਬ ਦੇ ਕਿਸਾਨਾਂ ਨਾਲ ਚੱਟਾਨ ਵਾਂਗੂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਨ, ਉੱਥੇ ਹੀ ਉਹਨਾਂ ਕਿਹਾ ਕਿ ਦੇਸ਼ 'ਚ ਕਾਂਗਰਸ ਦੀ ਸਰਕਾਰ ਬਣਨ ਤੇ ਕਿਸਾਨਾਂ ਦੀਆਂ ਸਾਰੀਆਂ ਹੱਕੀ ਮੰਗਾਂ ਨੂੰ ਪ੍ਰਵਾਨ ਕੀਤਾ ਜਾਵੇਗਾ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਸ਼ਹੀਦ ਭਗਤ ਸਿੰਘ ਸੰਘਰਸ਼ ਦਲ ਦੇ ਪੰਜਾਬ ਪ੍ਰਧਾਨ ਸੁਖਵਿੰਦਰ ਸਿੰਘ ਬੌਬੀ ਕਲੱਬ ਵਾਲੇ ਵੀ ਮੌਜੂਦ ਸਨ।
ਤੁਹਾਡੇ ਜਸਰਾਓ ਪਿੰਡ ਦੇ ਸਰਦਾਰ ਜੋਗਾ ਸਿੰਘ ਜੀ ਭੁੱਲਰ ਜਿਹੜੇ ਨੇ, ਉਹਨਾਂ ਨੂੰ ਕਾਂਗਰਸ ਹਾਈ ਕਮਾਂਡ ਵੱਲੋਂ All India Congress Committee Brigade KissanWing ਦਾ ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ ਲਾਇਆ ਜੀ।
ਤੁਸੀਂ ਆਪਣੇ ਬਾਰੇ ਵੀ ਦੱਸ ਦਿਓ।
ਮੈਂ ਪੰਜਾਬ ਦਾ ਆਪਣਾ ਪ੍ਰਧਾਨ ਹੈ, ਸੂਬਾ ਪ੍ਰਧਾਨ ਲਾਇਆ ਮੈਨੂੰ ਸ੍ਰੀ ਰਾਹੁਲ ਗਾਂਧੀ ਜੀ, ਪ੍ਰਿਯੰਕਾ ਗਾਂਧੀ ਜੀ, ਖੜਗੇ ਜੀ, ਸ੍ਰੀ ਸੰਜੇ ਜੀ ਨੇ। ਤੇ ਪੰਜਾਬ ਦੇ ਵਿੱਚ ਸਾਡੀ ਡਿਊਟੀ ਲਾਈ ਆ ਵੀ ਪੰਜਾਬ ਦੀ ਸਾਰੀ ਟੀਮ ਲੈ ਕੇ ਤੇ ਵੱਧ ਤੋਂ ਵੱਧ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਵਾ ਚੱਲਣ ਨੂੰ।
ਪਾਲੀ ਭਾਜੀ, ਇਹ ਜਿਹੜਾ ਕਿਸਾਨ ਵਿੰਗ ਆ, ਉਹ ਕੀ ਗਤੀਵਿਧੀਆਂ ਕਰੂਗਾ ਆਉਣ ਵਾਲੇ ਸਮੇਂ ਦੇ ਵਿੱਚ?
ਕਿਸਾਨ ਵਿੰਗ ਵੇਖੋ ਜੀ, ਜਿਹੜੇ ਜਿਹੜੇ ਧਰਨੇ ਤੁਹਾਡੇ ਸਾਹਮਣੇ ਆ, ਤੁਸੀਂ ਭਲੀ ਭਾਂਤ ਜਾਣੀ ਜੇ ਸਾਰੇ। ਪੰਜਾਬ ਦੇ ਵਿੱਚ ਸਾਰੀਆਂ ਥਾਂ ਤੇ ਧਰਨੇ ਲੱਗੇ, ਸਾਰੀਆਂ ਜਥੇਬੰਦੀਆਂ ਜਿਹੜੀਆਂ ਵਾ ਉਹ ਹਰ ਬੰਦੇ ਐਮਐਸਪੀ ਮੰਗ ਰਿਹਾ ਵਾ। ਕਾਨੂੰਨ ਜਿਹੜੇ ਆ ਉਹ ਬਣਾ ਕੇ ਇਹਨਾਂ ਨੇ ਵਾਪਸ ਲੈ ਲਏ ਆ ਫੇਰ ਇੱਕ ਵਾਰਾਂ। ਸੋ ਇਹ ਤੁਹਾਨੂੰ ਭਲੀ ਭਾਂਤ ਜਾਣੂ ਆ ਕਿ ਪੰਜਾਬ ਨਾਲ ਮਤਰਈ ਮਾਂ ਵਾਲਾ ਹਾਲ ਹੋਣ ਡਿਆ ਵਾ। ਸੋ ਇਸ ਲਈ ਰਾਹੁਲ ਗਾਂਧੀ ਜੀ ਨੇ ਕਿਹਾ ਵਾ ਕਿ ਜੇ ਸਾਡੀ ਸਰਕਾਰ ਆਉਂਦੀ ਆ ਜਾਂ ਸਾਨੂੰ ਪੰਜਾਬ 'ਚ ਕਾਂਗਰਸ ਦੀ ਸਰਕਾਰ ਆਉਂਦੀ ਆ ਤੇ ਅਸੀਂ ਐਮਐਸਪੀ ਜਿਹੜੀ ਆ ਆਉਂਦਿਆਂ ਲਾਗੂ ਕਰਾਂਗੇ।
ਜਿਸ ਤਰੀਕੇ ਨਾਲ ਹੁਣ ਤੁਸੀਂ ਨਿਯੁਕਤੀਆਂ ਕੀਤੀਆਂ ਜਾ ਰਹੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਹੋਰ ਕਿੱਥੇ ਕਿੱਥੇ ਨਿਯੁਕਤੀਆਂ ਹੋਣਗੀਆਂ, ਕਿਸ ਤਰੀਕੇ ਨਾਲ ਟੀਮ ਬਣਾਓਗੇ ਤੁਸੀਂ?
ਸਾਰੀ ਪੰਜਾਬ ਦੀ ਬਾਡੀ ਬਣਾਵਾਂਗੇ ਜੀ। ਇਹ ਕਾਂਗਰਸ ਵਿੰਗ, ਕਾਂਗਰਸ ਜਿਹੜੀ ਆ ਆਲ ਇੰਡੀਆ ਨੈਸ਼ਨਲ ਕਾਂਗਰਸ ਦੇ ਨਾਲ ਬ੍ਰਿਗੇਡ ਜਿਹੜੀ ਆ ਪੰਜਾਬ ਦੀ ਕਿਸਾਨ ਵਿੰਗ ਸਾਰੀ ਨਾਲ ਨਾਲ ਸੀਨੀਅਰ ਕਾਂਗਰਸ ਦੇ ਨਾਲ ਜੁੜ ਕੇ ਚੱਲੂਗੀ।
ਸੈੱਲ ਹੈ, ਕੀ ਭੂਮਿਕਾ ਨਿਭਾਏ?
ਸਾਡਾ ਸੈੱਲ ਤੇ ਤੁਹਾਨੂੰ ਦੱਸਿਆ ਜੀ ਵੀ ਜਿਹੜੇ ਆ ਧਰਨੇ ਲੱਗ ਰਹੇ ਆ, ਅਸੀਂ ਰਾਹੁਲ ਗਾਂਧੀ ਜੀ ਦੀ ਜੇ ਸਰਕਾਰ ਆਉਂਦੀ ਆ ਤੇ ਐਮਐਸਪੀ ਲਾਗੂ ਕਰਾਵਾਂਗੇ। ਆ ਧਰਨੇ ਚੁਕਾ ਕੇ ਜੋ ਜੋ ਕਿਸਾਨਾਂ ਦੀਆਂ ਮੰਗਾਂ ਸਾਰੀਆਂ ਪੂਰੀਆਂ ਕਰਾਵਾਂਗੇ।
ਇਹ ਕੀ ਅਹੁਦਾ ਦਿੱਤਾ ਤੁਸੀਂ ਅੱਜ?
ਇਹ ਵਾਈਸ ਪ੍ਰਧਾਨ ਪੰਜਾਬ ਦੇ ਜੀ।
ਇਸ ਤੋਂ ਇਲਾਵਾ ਵੀ ਕਿਸੇ ਨੂੰ ਕੋਈ ਅਹੁਦਾ ਦੇ ਕੇ ਨਿਵਾਜ਼ਿਆ?
ਉਹ ਦਿੱਤੇ ਆ ਜੀ, ਉਹ ਤੇ ਲਿਸਟ ਬਣੀ ਆ ਸਾਰੀ ਹੋਏਗੀ ਜੀ।
ਅੱਗੇ ਇਹਨਾਂ ਦੀ ਕੀ ਜ਼ਿੰਮੇਵਾਰੀ ਰਹੇਗੀ?
ਇਹਨਾਂ ਦੀ ਜ਼ਿੰਮੇਵਾਰੀ ਸਾਡੇ ਨਾਲ ਟੀਮ ਦੇ ਨਾਲ ਪੂਰਾ ਪੰਜਾਬ 'ਚ ਵਰਕ ਕਰਨ ਔਰ ਇਹ ਨਾਲ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ। ਜੋ ਇਹਨਾਂ ਦੀਆਂ ਡਿਊਟੀਆਂ ਵਾ, ਉਹ ਇਹਨਾਂ ਨੂੰ ਦੱਸੀਆਂ ਜਾਣਗੀਆਂ, ਉਹ ਆਪੇ ਸਾਰੀਆਂ ਜ਼ਿੰਮੇਵਾਰੀਆਂ ਆਪਣੀਆਂ ਨਿਭਾਉਣਗੇ।
ਮੈਂ ਸਰਦਾਰ ਜੋਗਾ ਸਿੰਘ ਭੁੱਲਰ, ਪਿੰਡ ਜਸਰਾਉਰ ਪੱਤੀ ਮਾਰ ਤੋਂ। ਅੱਜ ਸਾਡੇ ਕੋਲ ਪ੍ਰਧਾਨ ਜੀ ਸਾਡੇ ਪਾਲੀ ਮਜੀਠੀਆ ਜੀ ਆਏ ਨੇ, ਜਿਨ੍ਹਾਂ ਨੇ ਸਾਨੂੰ ਬਹੁਤ ਸੋਹਣਾ ਅਹੁਦਾ ਦਿੱਤਾ ਵਾਈਸ ਪ੍ਰਧਾਨ ਦਾ ਪੰਜਾਬ ਦਾ, ਔਰ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਔਰ ਜਿੱਦਾਂ ਵੀ ਸਾਨੂੰ ਟੀਮ ਸਾਡੀ ਕਹੇਗੀ, ਜੋ ਟੀਮ ਵਾਈਜ਼ ਅਸੀਂ ਉਹਦਾ ਵਰਕ ਕਰਾਂਗੇ ਔਰ ਕਿਸਾਨਾਂ ਦੇ ਨਾਲ ਅਸੀਂ ਖੜ੍ਹੇ ਹਾਂ, ਕਿਸਾਨਾਂ ਦੇ ਨਾਲ ਰਵਾਂਗੇ।
ਪਹਿਲਾਂ ਵੀ ਸਿਆਸਤ 'ਚ ਤੁਸੀਂ ਐਕਟਿਵ ਸੀ?
ਜੀ, ਹੈ ਸੀ, ਪਰ ਜ਼ਿਆਦਾ ਨਹੀਂ।
ਕੀ ਲੱਗਾ, ਕਿਉਂ ਤੁਸੀਂ ਜਿਹੜਾ ਇਹਨਾਂ ਦੇ ਨਾਲ ਹੀ ਜਿਹੜਾ ਇਹਨਾਂ ਦਾ ਸਾਥ ਦੇਣ ਦਾ ਜਿਹੜਾ ਤੁਸੀਂ ਇਹ ਮਨ ਬਣਾਇਆ?
ਦੇਖੋ ਜੀ, ਮੈਂ ਸ਼ੁਰੂ ਤੋਂ ਹੀ ਕਾਂਗਰਸੀ ਹਾਂ। ਮੈਂ ਸ਼ੁਰੂ ਤੋਂ ਹੀ ਕਾਂਗਰਸ ਦੇ ਨਾਲ ਰਿਹਾ ਵਾਂ ਤੇ ਅੱਜ ਵੀ ਕਾਂਗਰਸ ਦੇ ਨਾਲ ਹਾਂ।
ਕੀ ਲੱਗਦਾ ਕਿ ਤੁਹਾਨੂੰ ਕਿਹੜੇ ਕੰਮ ਨੇ ਜਿਹੜੇ ਪਹਿਲ ਦੇ ਆਧਾਰ ਤੇ ਕਰਨੇ ਚਾਹੀਦੇ ਆ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਕਿਸਾਨਾਂ ਦੇ ਜਿਹੜੇ ਅੱਜ ਵੀ ਧਰਨੇ ਲੱਗੇ ਆ, ਬਹੁਤ ਲੋਕਾਂ ਨੇ ਵੋਟਾਂ ਪਾਈਆਂ ਸੀ, ਬੜੇ ਸ਼ੌਕ ਨਾਲ ਪਾਈਆਂ ਸੀ ਆਮ ਆਦਮੀ ਪਾਰਟੀ ਨੂੰ ਕਿ ਸਾਡੇ ਸਾਰਾ ਕੁਝ ਹੀ ਕਰਨਗੇ, ਬਟ ਉਹ ਆਪਾਂ ਦੇਖ ਹੀ ਰਹੇ ਹਾਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡੀ ਸਰਕਾਰ ਹੈ, ਕਾਂਗਰਸ ਹੈ, ਔਰ ਇਹ ਸਾਰੀਆਂ ਜਿਹੜੀਆਂ ਐਮਐਸਪੀ ਵਗੈਰਾ ਜੋ ਵੀ ਸਾਡੇ ਕਿਸਾਨਾਂ ਦੀਆਂ ਮੁਸ਼ਕਲਾਂ ਹੱਲ ਕਰੇਗੀ।
ਆਪਣੀ ਟੀਮ ਗਠਿਤ ਕਰੋਗੇ ਆਉਣ ਵਾਲੇ ਸਮੇਂ 'ਚ?
ਜੀ, ਬਿਲਕੁਲ ਕਰਾਂਗੇ ਜੀ।
ਮੇਰੇ ਵੀਰ ਜੀ ਭੁੱਲਰ ਸਾਹਿਬ ਦੀ, ਤੇ ਮੈਂ ਬਹੁਤ ਧੰਨਵਾਦ ਕਰਦਾ ਵਾਂ ਪਲਵਿੰਦਰ ਸਿੰਘ ਪਾਲੀ ਮਜੀਠੀਆ ਸਾਹਿਬ ਦਾ ਕਿ ਜਿਨ੍ਹਾਂ ਨੇ ਮੇਰੇ ਵੀਰ ਨੂੰ ਇਹ ਅਹੁਦਾ ਦੇ ਕੇ ਨਿਵਾਜ਼ਿਆ ਵਾ ਤੇ ਆਪਣੀ ਟੀਮ 'ਚ ਸ਼ਾਮਲ ਕੀਤਾ ਜੀ।
ਕਿੰਨਾ ਕੁ ਫਾਇਦਾ ਹੋਏਗਾ?
ਇਹ ਫਾਇਦਾ ਜੀ ਸਾਨੂੰ ਪਤਾ ਵਾ ਕਿ ਜਿਹੜਾ ਪਲਵਿੰਦਰ ਸਿੰਘ ਪਾਲੀ ਮਜੀਠੀਆ ਸਾਹਿਬ ਨੇ, ਇਹਨਾਂ ਨੇ ਇਹ ਮਿਹਨਤ ਕਰਦੇ ਨੇ, ਜਦੋਜਹਿਦ ਕਰਦੇ ਨੇ ਤੇ ਅੜ ਕੇ ਵੀ ਕੰਮ ਲੈਣ ਵਾਲੇ ਬੰਦੇ ਨੇ। ਸਾਨੂੰ ਉਮੀਦ ਆ ਕਿ ਜਿਹੜੇ ਆਪਾਂ ਅੱਗੇ ਜੁਝਾਰੂ ਵੀਰ ਲਾ ਰਹੇ ਆ, ਇਹ ਭੁੱਲਰ ਸਾਹਿਬ ਵਰਗੇ ਤੇ ਜਿਹੜੇ ਹੋਰ ਵੀ ਲਾਉਣੇ ਨੇ, ਇਹ ਸਰਕਾਰ ਦੇ ਕੋ ਆਪਣੀਆਂ ਮੰਗਾਂ ਰੱਖਣਗੇ। ਜਿੱਦਾਂ ਹੁਣ ਇਸ ਟਾਈਮ ਪੰਜਾਬ 'ਚ ਸਭ ਤੋਂ ਵੱਡੀ ਮੰਗ ਚੱਲਣ ਦੀ, ਸਾਡੇ ਵੀਰ ਕਿਸਾਨ ਬਾਰਡਰਾਂ ਤੇ ਰੁਲ ਰਹੇ ਨੇ, ਕੁਛ ਮਰ ਗਏ ਨੇ, ਕਿਸੇ ਦੇ ਕਿੰਨੇ ਤਸ਼ੱਦਦ ਹੋ ਰਹੇ ਨੇ। ਇਹਨਾਂ ਸਾਰੀਆਂ ਨੂੰ ਮੁਸ਼ਕਲਾਂ ਨੂੰ ਸਰਕਾਰ ਆਉਣ ਤੇ ਮੇਰੇ ਵੀਰ ਪਹਿਲ ਦੇ ਆਧਾਰ ਤੇ ਉਹਨਾਂ ਦਾ ਨਿਪਟਾਰਾ ਕਰਾਉਣਗੇ ਤੇ ਕਿਸਾਨਾਂ ਦੇ ਹੱਕ ਵਿੱਚ ਖਲੋਣਗੇ।